ਹਾਂਜੀ ਬਾਬੇ, ਕੀ ਹਾਲ ਚਾਲ ਨੇ? ਠੀਕ ਹੋ ਸਾਰੇ? ਬਾਬੇ, ਮੈਂ ਬੋਲਣਾ ਨਹੀਂ ਚਾਹੁੰਦਾ ਸੀਗਾ। ਇਹਦੀ ਮਾਂ ਦਾ ਫੁੱਦਾ ਮਾਰਿਆ ਭਈਏ ਦੀ ਦਾ, ਨਾਲੇ ਮਹਿਕਪ੍ਰੀਤ ਲੌਂਡੀ ਸਿਰੇ ਦੀ ਗਸਤੀ, ਸਿਰੇ ਦੀ ਗਸਤੌੜ ਚਗਲ ਤੀਵੀਂ ਜਨਾਨੀ ਫੁੱਦੀ ਲਿਆਉਣ ਦੀ ਸਿਰੇ ਦੀ ਖੱਚ। ਬੋਲਣਾ ਨਹੀਂ ਚਾਹੁੰਦਾ ਸੀ ਮੈਂ। ਇਹ ਕਹਿ ਰਿਹਾ ਕਿ ਝੁੱਗੀ 'ਚ ਲੈ ਕੇ ਵਗ ਗਿਆ ਸੀ ਇਹ ਮਹਿਕ ਨੂੰ। ਉਹ ਭੈਣ ਦੇ ਯਾਰ ਦੀ ਰਹਿਣ ਦੀ ਔਕਾਤ ਹੀ ਨਹੀਂ ਸੀ, ਝੁੱਗੀ ਝਾਗੀ ਕੋਈ ਨਹੀਂ ਸੀ। ਜਮਾਈ ਦੇ ਘਰੇ ਆ ਕੇ ਦੇਖ ਲੈ, ਜਿਹੜੀ ਤੇਰੀ ਘਰ ਵਾਲੀ ਬਣੀ ਬੈਠੀ ਨਾ, ਉਹਦੇ ਪੁਰਾਣੇ ਪ੍ਰਾਹੁਣੇ ਕੋਲੇ ਆ ਕੇ ਦੇਖ ਲੈ, ਤੇਰੀ ਮਾਂ ਦੇ ਖਸਮ ਕੋਲੇ ਘਰ ਕੀ ਸੀਗਾ, ਉਹਦੀ ਲੌਂਡੀ ਦੀ ਔਕਾਤ ਨਹੀਂ ਸੀ। ਬਾਕੀ ਰਹੀ ਗੱਲ ਆ ਕਿ ਉਹ ਤਾਂ ਧੱਕੇ ਨਾਲ ਸੋਸ਼ਲ ਮੀਡੀਆ ਤੇ ਵੀਡੀਓ ਪਾਉਂਦਾ ਸੀ। ਆਹ ਤੇਰੀ ਲੌਂਡੀ ਜਿਹੜੀ ਲੌਂਡੀ ਬਹੂ ਬਣ ਰਹੀ ਨਾ, ਤੇਰੀ ਲੌਂਡੀ ਗਸਤੀ, ਇਹਨੇ ਕਿਹਾ ਸੀ ਵੀ ਵੀਡੀਓ ਪਾ ਲਾ ਮੇਰੇ ਨਾਲ, ਆਪਾਂ ਵੀਡੀਓ ਪਾਉਣੇ ਆ ਇਕੱਠੇ। ਇਹਦੇ ਕਰਕੇ ਨਹੀਂ ਫੇਮਸ ਹੋਇਆ, ਠੀਕ ਹੈ। ਇਹ ਬਾਹਲੀ ਵੱਡੀ ਸਟਾਰ ਆ ਫੁੱਦੀ ਲਿਆਉਣ ਦੀ। ਤੇਰੀ ਮਾਂ ਦਾ ਮਾਰਿਆ ਭੋਸੜਾ, ਫੁੱਲ ਵੀਡੀਓ ਵੀ ਆ ਗਈ ਫੁੱਦੀ ਦੇ ਭਈਆ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਤੁਸੀਂ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਮੁਸ਼ਕੀ ਬਲੌਗ ਪਾਇਆ ਮੁਸ਼ਕੀ ਨੇ, ਤੇ ਜੱਸ ਜਵੰਦੇ ਨੂੰ ਇਹਨੇ ਰਿਪਲਾਈ ਕਰੇ ਨੇਗੇ। ਉਧਰੋਂ ਵੀਡੀਓ ਪਾਈਆਂ ਨੇ ਤੇ ਇਧਰੋਂ ਇਹ ਮਾੜਾ ਚੰਗਾ ਬੋਲ ਕੇ ਉਹਨਾਂ ਨੂੰ ਰਿਪਲਾਈ ਕਰਦੇ ਨੇ। ਤੇ ਮੈਂ ਸੋਚਿਆ ਵੀ ਵੀਡੀਓ ਮੈਨੂੰ ਮਜਬੂਰ ਹੋ ਕੇ ਬਣਾਉਣੀ ਪਈ। ਫੇਰ ਵੀਡੀਓ ਕਿਉਂ ਬਣਾਈ ਐ, ਤੁਹਾਨੂੰ ਮੈਂ ਦੱਸਦਾ। ਪਹਿਲਾਂ ਤਾਂ ਚੈਨਲ ਜਿਨ੍ਹਾਂ ਨੇ ਆਪਣਾ ਸਬਸਕ੍ਰਾਈਬ ਨਹੀਂ ਕਰਿਆ, ਉਹ ਸਬਸਕ੍ਰਾਈਬ ਕਰ ਲਓ, ਲਾਈਕ ਸ਼ੇਅਰ ਜ਼ਰੂਰ ਕਰਿਓ। ਆਹ ਮਾਸਕ ਜਿਹਾ ਬੰਨ੍ਹ ਕੇ ਵੀਡੀਓ ਜੀ ਬਣਾਈ ਹੈ ਨੇ ਇੱਕ, ਤੇ ਉਹਦੇ ਵਿੱਚ ਲਵਪ੍ਰੀਤ ਦੀ ਸਟੋਰੀ ਦੱਸ ਰਿਹਾ ਇਹ। ਪਹਿਲਾਂ ਤਾਂ ਇਹਨੂੰ ਐ ਪੁੱਛੋ ਵੀ ਜਿਹੜਾ ਆਹ ਨਕੌੜਾ ਸਜਾ ਰੱਖਿਆ ਹੈ, ਇਹ ਕਿਉਂ ਸੁੱਜਿਆ? ਮੈਂ ਬੋਲਣਾ ਨਹੀਂ ਚਾਹੁੰਦਾ ਸੀ, ਬੋਲਣਾ ਪਿਆ ਮੈਨੂੰ। ਤੇ ਜਿਹੜਾ ਇਹ ਨਕੌੜਾ ਸੁੱਜਿਆ, ਇਹ ਲੱਗਿਆ ਹੋਇਆ ਬਈਆਂ ਕੋਲੇ ਪੀਓਪੀ ਵਾਲਿਆਂ ਨਾਲ ਦਿਹਾੜੀ ਦੇ ਉੱਤੇ, ਤੇ ਉੱਥੇ ਉਹਨਾਂ ਦੀ ਗੱਲ ਗੁੱਲ ਨਹੀਂ ਮੰਨਦਾ ਸੀਗਾ। ਤੇ ਉਹਨਾਂ ਨੇ ਇਹਨਾਂ ਨੂੰ ਇਹਨੂੰ ਕਿਹਾ ਵੀ ਚਲੋ ਕੱਲ੍ਹ ਨੂੰ ਪੈਸੇ ਲੈ ਜੀਂ, ਤੂੰ ਵਗ ਜਾ, ਅਸੀਂ ਤੈਨੂੰ ਕੰਮ ਤੇ ਨਹੀਂ ਲਾਉਣਾ ਹੈਗਾ। ਤੇ ਮੂਹਰੋਂ ਆਕੜ ਗਿਆ ਤੇ ਉਹਨਾਂ ਨੇ ਚੱਕ ਕੇ ਗੱਜ ਮਾਰਿਆ ਨਕੌੜੇ ਦੇ ਉੱਤੇ, ਤੇ ਨਕੌੜਾ ਐਡਾ ਹੋ ਰਿਹਾ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਤੇ ਅੱਗੇ ਲਵਪ੍ਰੀਤ ਨੂੰ ਦੇਖੋ ਕੀ ਕਹਿ ਰਿਹਾ ਇਹ, ਧਿਆਨ ਨਾਲ ਦੇਖੋ। ਤੇ ਇਹਨਾਂ ਨੇ ਇੱਕ ਦੂਸਰਾ ਪੇਜ ਬਣਾਇਆ, ਕਿਉਂ ਬੋਲ ਰਿਹਾ ਲਵਪ੍ਰੀਤ ਨੂੰ। ਇੱਕ ਪੇਜ ਬਣਾਇਆ ਇਹਨਾਂ ਨੇ, ਹੋਰ ਪੇਜ ਆ ਜਿਹਦੇ ਉੱਤੇ ਵਿਊਜ਼ ਵਿਆਜ਼ ਬਿਲਕੁਲ ਵੀ ਨਹੀਂ ਆਉਂਦਾ ਹੈਗਾ ਇਹਨਾਂ ਨੂੰ। ਸਾਰਾ ਸੱਤ ਅੱਠ ਸੌ ਵਿਊ ਆਉਂਦਾ ਸੀ, ਉਹ ਵੀ ਇਹਦੇ ਲੱਛਣਾਂ ਕਰਕੇ, ਮੁਸ਼ਕੀ ਦੇ ਕਰਕੇ, ਜਿਹੜੇ ਨੇ ਕਾਂਡ ਕਰੇ ਹੋਏ ਨੇ, ਮੁੰਡਿਆਂ ਨਾਲ ਰਹੀ ਹੋਈ ਆ, ਪੈਸਾ ਪੂਸਾ ਖਾਧਾ, ਉਹਨਾਂ ਕਰਕੇ ਉਹਨੂੰ ਪਬਲਿਕ ਦੇਖਦੀ ਹੈਗੀ। ਤੇ ਇਹਨੇ ਚੱਕ ਕੇ ਹੁਣ ਕਦੇ ਇਹ ਜੱਸ ਜਵੰਦੇ ਨੂੰ ਕੁਝ ਬੋਲ ਦਿੰਦਾ, ਕਦੇ ਰਿੰਪਲ ਨੂੰ, ਤੇ ਹੁਣ ਲਵਪ੍ਰੀਤ ਨੂੰ ਵੀ ਬੋਲਿਆ ਨੇ ਵਿੱਚ। ਉਹਨਾਂ ਦੇ ਪਿੱਛੇ ਛੱਪੜ ਸੀਗਾ, ਉਹ ਸਾਈਡ ਕਰਨ ਲੱਗੀ ਸੀਗੀ ਇਹਨੂੰ, ਉਹਦੀ ਮਾਂ ਕੁੱਟਦੀ ਸੀਗੀ। ਤੂੰ ਜਿਹੜੀਆਂ ਕਾਲ ਕਰਕੇ ਰਿਕਾਰਡਿੰਗਾਂ ਦੱਸੀਆਂ ਹੋਈਆਂ ਨੇਗੀਆਂ, ਰਿਕਾਰਡਿੰਗ ਉਹਦੇ ਕੋਲ ਪਈਆਂ ਨੇਗੀਆਂ, ਜਿਹੜਾ ਕੁਛ ਤੈਨੇ ਬਕਵਾਸ ਕਰੀ ਹੋਈ ਹੈ ਇਹਦੇ ਬਾਰੇ ਰਿੰਪਲ ਨੂੰ, ਉਹਦੇ ਬਲੌਗ ਦੇ ਵਿੱਚ ਵੀ ਪਈ ਹੈ, ਵੀਡੀਓ ਦੇ ਵਿੱਚ ਸਾਰਾ ਕੁਝ ਪਿਆ। ਤੇ ਇਹਨੇ ਇੰਨਾ ਗੰਦ ਉਹਦੇ ਬਾਰੇ ਦੱਸਿਆ ਹੋਇਆ, ਕਿੱਟਾਂ ਖਵਾਈਆਂ, ਗੋਲੀਆਂ ਖਵਾਈਆਂ, ਫਲਾਣਾ ਤਿਕੜਾ। ਸਾਨੂੰ ਤਾਂ ਇਹਨਾਂ ਚੀਜ਼ਾਂ ਦਾ ਪਤਾ ਵੀ ਨਹੀਂ, ਅਸੀਂ ਤਾਂ ਸਿੱਧੇ ਸਾਦੇ ਜਿਹੇ ਬੰਦੇ ਆ, ਠੀਕ ਹੈ ਨਾ। ਤੇ ਤੂੰ ਬਕਵਾਸ ਕਰ ਰਿਹਾ ਨਾ ਜਿਹੜੀ, ਤੇਰੇ ਉਰੇ ਆ ਕੇ ਅਸੀਂ ਲਫੇੜੇ ਲਾਉਣੇ ਨੇ, ਠੀਕ ਹੈ ਨਾ। ਸੁਧਰ ਜਾ ਤੂੰ। ਨਕੌੜਾ ਸਜਾਇਆ ਸੀ ਤੇਰਾ, ਬੂਥਾ ਭੰਨ ਦਾਂਗੇ ਆ ਕੇ ਉਰੇ। ਮਗਰ ਖੜਿਆ ਪੱਦ ਸੁੰਘੀ ਜਾਂਦਾ ਉਹਦੇ। ਤੇ ਤੂੰ ਚਾਹੁੰਦਾ ਕੀ ਆ? ਸਾਲਾ ਟੈਂਪੂ ਇਕੱਠੇ ਹੋਏ ਨੇ ਉਰੇ, ਲਫੇੜੇ ਬਹੁਤ ਪੈਣਗੇ, ਦੇਖ ਲਾ। ਵੀਡੀਓ ਪਾਉਣ ਵੀਡੀਓ ਪਾਉਣ ਦੀ ਅਕਲ ਹੈਗੀ ਹੈਗੀ? ਸਾਲੇ ਆ ਜਾਂਦੇ ਨੇ ਦਿਹਾੜੀਆਂ ਕਰਦੇ ਕਰਦੇ ਉਰੇ।
ਮੂੰਹ ਨਹੀਂ ਸਰਨੀ ਤੂੰ ਤੂੰ ਮੂੰਹ ਤਾਂ ਆਪ ਬੜਾ ਮੂੰਹ ਤੇ ਬੰਨ ਰੱਖਿਆ ਤੈਨੇ, ਜਰਾਬ ਬੰਨ ਰੱਖੀ ਆ ਮੁਸ਼ਕੀ ਦੀ। ਇਹ ਜਰਾਬ ਤਾਰ ਕੇ ਗੱਲ ਕਰਿਆ ਕਰ ਪਹਿਲਾਂ, ਫਿਰ ਬੋਲਿਆ ਕਰ, ਠੀਕ ਹੈ ਨਾ? ਤੇ ਇੱਕ ਆ ਹੋਰ ਆ ਲੰਗਾੜਾ ਜਾਂ ਕੀ ਨਾਮ ਹੈ ਇਹਦਾ, ਕੋਸਾ ਕੂਸਾ, ਸੁਖਰਾਜ ਕੋਸਾ, ਪਤਾ ਨਹੀਂ ਇਹੋ ਜਿਹਾ ਨਾਮ ਹੈ ਇਹਦਾ। ਤੇ ਮੁਸ਼ਕਿਲ ਦੇ ਉੱਤੇ ਵੀਡੀਓ ਪਾਈ ਜਾਂਦਾ, ਪਾਈ ਜਾਂਦਾ, ਪਾਈ ਜਾਂਦਾ, ਤੁੰਨੀ ਜਾਂਦਾ ਤੇ ਵਿੱਚੋਂ ਲਵਪ੍ਰੀਤ ਨੂੰ ਬੋਲੀ ਜਾਂਦਾ। ਆਪਣਾ ਭਰਾ, ਆਪਾਂ ਉਹਦੀ ਤਾਂ ਸਪੋਰਟ ਕਰ ਦਿਆਂਗੇ, ਠੀਕ ਹੈ ਨਾ? ਤੇ ਬਿਨਾਂ ਮਤਲਬ ਤੋਂ ਜਿਹੜਾ ਕਿਸੇ ਨੂੰ ਟਾਰਗੇਟ ਕਰਦਾ, ਚੁੱਪਚਾਪ ਬੰਦੇ ਨੂੰ ਟਾਰਗੇਟ ਕਰਦਾ, ਆਪਾਂ ਉਹਦੇ ਵੀਡੀਓ ਪਾਵਾਂਗੇ, ਜੋ ਜਿਹੜਾ ਮਰਜ਼ੀ ਹੈ, ਕੋਈ ਚੱਕਰ ਨਹੀਂ ਹੈਗਾ। ਉਹ ਦੇਖੋ ਵੀਡੀਓ ਦੀ ਚੱਲਦੀ ਨਹੀਂ ਧੱਕੇ ਨਾਲ ਉਧਰ ਰੋਜ਼ ਤਿੰਨ ਤਿੰਨ ਵੀਡੀਓ ਮੁਸ਼ਕਿਲ ਦੇ ਉੱਤੇ, ਚਾਰ ਚਾਰ ਵੀਡੀਓ ਵਿੱਚ ਲਵਪ੍ਰੀਤ ਨੂੰ ਬੋਲਦਾ, ਕਦੇ ਕਿਸੇ ਨੂੰ ਬੋਲਦਾ। ਜਦੋਂ ਵੀਡੀਓ ਬਣਾਉਣ ਦਾ ਲੱਖਣ ਨਾ ਨਾ ਹੋਵੇ ਤਾਂ ਬੋਲਿਆ ਨਾ ਕਰੋ, ਬਕਵਾਸ ਨਾ ਕਰਿਆ ਕਰੋ ਇੰਨੀ। ਤੂੰ ਵੀਡੀਓ ਬਣਾਉਣ ਦਾ ਇੰਨਾ ਸ਼ੌਂਕ ਆ ਨਾ ਜੇ ਤੈਨੂੰ, ਇੱਧਰ ਗੱਲ ਕਰ। ਜੇ ਮੈਂ ਪਾਤੀ ਵੀਡੀਓ ਬਿਲਕੇਗਾ ਫਿਰ, ਰੋਂਦੇ ਰੋਵੇਂਗਾ ਫਿਰ। ਜਦੋਂ ਮਰਜ਼ੀ ਦੇਖ ਲਓ ਇਹਨਾਂ ਨੂੰ, ਪੁੱਠੀਆਂ ਗੱਲਾਂ ਬਸ ਤੁਹਾਡੀਆਂ।